Law and order Punjab ਦਾ ਤੁਸੀਂ ਦੇਖ ਹੀ ਲਿਆ ਕਿੱਦਾਂ ਦਾ ਹੈਗਾ। ਜੇ ਇਹ ਲਾਅ ਐਂਡ ਆਰਡਰ ਨੂੰ ਜਿਹੜਾ ਪ੍ਰੋਟੈਕਟ ਕਰਨਾ ਹੈ, ਸਾਨੂੰ ਕੌਣ ਪ੍ਰੋਟੈਕਟ ਕਰੂਗਾ? ਜਿਹੜੀ ਮੈਂ ਆਪਣੀਆਂ ਸਰਵਿਸਿਜ਼ ਦੌਰਾਨ ਸਰਵਿਸਿਜ਼ ਕੀਤੀਆਂ ਨੇ, ਮੈਂ ਮਾੜੇ ਅਨਸਰਾਂ ਦੇ ਖਿਲਾਫ ਹੀ ਕਾਰਵਾਈ ਕੀਤੀ ਹੈ। ਉਹਦੇ ਸੈਂਪਲ ਲਏ ਗਏ ਤਾਂ ਕਿ ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਪ੍ਰੋਪਰ ਹੋ ਸਕੇ। ਅੱਜ ਤੱਕ ਪੁਲਿਸ ਉਹਦੀ ਆਇਡੈਂਟੀਫਿਕੇਸ਼ਨ ਪ੍ਰੋਪਰ ਨਹੀਂ ਕਰਾ ਸਕੀ। ਜਿਹੜੀ ਆ ਪੁਲਿਸ ਪ੍ਰਸ਼ਾਸਨ ਫੇਲ ਹੋ ਚੁੱਕਾ ਹੈ। ਉਹ ਇੰਸਪੈਕਟਰ ਮੋਹਾਲੀ ਵਾਲਾ ਇੰਸਪੈਕਟਰ ਗੱਬਰ ਹੈ, ਉਹਦੇ ਤੇ ਅਟੈਕ ਹੋਇਆ, ਐਡਾ ਰੌਲਾ ਪੈ ਗਿਆ। ਕੱਲ੍ਹ ਨੂੰ ਮੇਰੇ ਤੇ ਅਟੈਕ ਹੋਇਆ, ਇਹਨਾਂ ਨੇ ਤਾਂ ਕਹਿ ਦੇਣਾ ਜੀ ਇਹ ਤਾਂ ਡਿਸਮਿਸ ਸੀਗਾ ਜੀ। ਜਿਹੜੀ ਸਰਕਾਰ ਆ ਉਹ ਵੀ ਫੇਲ ਹੋ ਚੁੱਕੀ। ਇਹ ਕਿਸੇ ਸਿੰਗਲ ਬੰਦੇ ਨੂੰ ਜਸਟਿਸ ਨਹੀਂ ਦੇ ਸਕਦੇ।
ਪੰਜਾਬ ਦੇ ਦੁਆਬਾ ਖੇਤਰ ਦੇ ਮਸ਼ਹੂਰ ਢਿੱਲੋਂ ਬ੍ਰਦਰ ਵੱਲੋਂ ਮੰਗਲਵਾਰ ਸਵੇਰੇ ਖੁਦਕੁਸ਼ੀ ਮਾਮਲੇ ਵਿੱਚ ਬਰਖਾਸਤ ਇੰਸਪੈਕਟਰ ਨਵਦੀਪ ਸਿੰਘ ਦੇ ਪਿਤਾ ਦੀ ਮੌਤ ਤੋਂ ਬਾਅਦ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਵੱਡੇ ਸਵਾਲੀਆ ਨਿਸ਼ਾਨ ਖੜ੍ਹੇ ਕਰ ਦਿੱਤੇ ਨੇ ਅਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਉਸ ਦੇ ਖਿਲਾਫ ਕੀਤੀ ਗਈ ਕਾਰਵਾਈ ਕਾਰਨ ਉਸ ਦਾ ਪਿਤਾ ਡਿਪਰੈਸ਼ਨ ਵਿੱਚ ਸੀ, ਜਿਸ ਕਾਰਨ ਅੱਜ ਉਸ ਦੀ ਮੌਤ ਹੋ ਗਈ। ਨਵਦੀਪ ਸਿੰਘ ਨੇ ਇਹ ਵੀ ਕਿਹਾ ਕਿ ਜਿਨ੍ਹਾਂ ਪੁਲਿਸ ਅਧਿਕਾਰੀਆਂ ਨੇ ਬਿਨਾਂ ਜਾਂਚ ਕੀਤੇ ਉਹਨਾਂ ਦੇ ਖਿਲਾਫ ਝੂਠੇ ਕੇਸ ਦਰਜ ਕੀਤੇ ਹਨ, ਉਹਨਾਂ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ। ਇਸ ਤੋਂ ਬਾਅਦ ਹੀ ਉਹ ਆਪਣੇ ਪਿਤਾ ਦਾ ਅੰਤਿਮ ਸੰਸਕਾਰ ਕਰਨਗੇ। ਦੱਸ ਦਈਏ ਕਿ ਪਿਛਲੇ ਸਾਲ ਅਗਸਤ ਮਹੀਨੇ ਕਪੂਰਥਲਾ ਦੇ ਗੋਇੰਦਵਾਲ ਪੁਲ ਤੋਂ ਜਲੰਧਰ ਦੇ ਢਿੱਲੋਂ ਭਰਾਵਾਂ ਮਾਨਵਜੀਤ ਅਤੇ ਜਸ਼ਨਬੀਰ ਵੱਲੋਂ ਦਰਿਆ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਰਿਪੀਟ ਛਾਲ ਮਾਰ ਕੇ ਖੁਦਕੁਸ਼ੀ ਕਰਨ ਦੀ ਘਟਨਾ ਰਿਪੀਟ ਛਾਲ ਮਾਰ ਕੇ ਖੁਦਕੁਸ਼ੀ ਕਰਨ ਦੀ ਘਟਨਾ ਵਾਪਰੀ ਸੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਦੋਸ਼ਾਂ ਤੋਂ ਬਾਅਦ ਇੰਸਪੈਕਟਰ ਨਵਦੀਪ ਸਿੰਘ, ਏਐਸਆਈ ਬਲਵਿੰਦਰ ਸਿੰਘ ਅਤੇ ਮਹਿਲਾ ਕਾਂਸਟੇਬਲ ਜਗਜੀਤ ਕੌਰ ਖਿਲਾਫ ਕੇਸ ਦਰਜ ਕਰਵਾਇਆ ਸੀ। ਪੁਲਿਸ ਵਿਭਾਗ ਨੇ ਇੰਸਪੈਕਟਰ ਰਿਪੀਟ ਪੁਲਿਸ ਵਿਭਾਗ ਨੇ ਇੰਸਪੈਕਟਰ ਨਵਦੀਪ ਸਿੰਘ ਨੂੰ ਵੀ ਬਰਖਾਸਤ ਕਰ ਦਿੱਤਾ ਸੀ। ਉਹਨਾਂ ਦੱਸਿਆ ਕਿ ਢਿੱਲੋਂ ਬ੍ਰਦਰ ਮਾਮਲੇ ਵਿੱਚ ਥਾਣਾ ਤਲਵੰਡੀ ਦੇ ਤਤਕਾਲੀ ਐਸਐਚਓ ਚੌਧਰੀ ਜਸਪਾਲ ਸਿੰਘ ਅਤੇ ਜਾਂਚ ਅਧਿਕਾਰੀ ਨੇ ਬਿਨਾਂ ਜਾਂਚ ਕੀਤੇ ਕੇਸ ਦਰਜ ਕਰ ਲਿਆ ਸੀ ਅਤੇ ਪੁਲਿਸ ਪ੍ਰਸ਼ਾਸਨ ਨੇ ਢਿੱਲੋਂ ਬ੍ਰਦਰ ਦੇ ਪਰਿਵਾਰਕ ਮੈਂਬਰਾਂ ਦੇ ਦਬਾਅ ਹੇਠ ਆ ਕੇ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਸੀ, ਜੋ ਕਿ ਸਰਾਸਰ ਗਲਤ ਹੈ। ਉਹਨਾਂ ਇਹ ਵੀ ਕਿਹਾ ਕਿ ਉਹ ਖੁਦ ਨੂੰ ਇਨਸਾਫ ਦਿਵਾਉਣ ਦੇ ਲਈ ਕਈ ਵਾਰ ਡੀਜੀਪੀ ਪੰਜਾਬ ਅਤੇ ਹੋਰ ਪੁਲਿਸ ਅਧਿਕਾਰੀਆਂ ਨੂੰ ਲਿਖਤੀ ਸ਼ਿਕਾਇਤਾਂ ਦੇ ਚੁੱਕੇ ਨੇ, ਪਰ ਅੱਠ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਉਸ ਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹਨਾਂ ਇਹ ਵੀ ਕਿਹਾ ਕਿ ਪੁਲਿਸ ਵਿਭਾਗ ਵੱਲੋਂ ਉਹਨਾਂ ਵਿਰੁੱਧ ਕੀਤੀ ਗਈ ਬਰਖਾਸਤਗੀ ਦੀ ਕਾਰਵਾਈ ਕਾਰਨ ਹੀ ਉਹਨਾਂ ਦੇ ਪਿਤਾ ਡਿਪਰੈਸ਼ਨ 'ਚ ਰਹਿੰਦੇ ਸੀ, ਜਿਸ ਕਾਰਨ ਉਹਨਾਂ ਦੀ ਅੱਜ ਮੌਤ ਹੋਈ ਹੈ।
ਆਫੀਸਰ ਰਿਟਾਇਰਡ ਹੈ ਜੀ। ਮੇਰੇ ਇੱਕ ਨੰਬਰ ਥਾਣੇ ਨਾਲ ਸਾਡੇ ਖਿਲਾਫ ਪਰਚਾ ਦਰਜ ਹੋਇਆ ਸੀ।
ਉਹ ਪਰਚਾ ਬਿਲਕੁਲ ਬੇਬੁਨਿਆਦ ਤੇ ਝੂਠਾ ਸੀ, ਜਿਹਦੇ ਸੰਬੰਧ 'ਚ ਅਸੀਂ ਮੇਰਾ ਖਿਆਲ ਪੰਡ ਹੋਣੀ ਆ ਦਰਖਾਸਤਾਂ ਦੀ, ਜਿਹੜੀ ਅਸੀਂ ਡੀਜੀਪੀ ਸਾਹਿਬ ਨੂੰ ਦਿੱਤੀ ਹੈ ਤੇ ਉਹ ਥੱਲੇ ਘੁੰਮਦੀ ਘੁੰਮਦੀ ਐਸਐਸਪੀ ਸਾਹਿਬ ਕੋਲ ਆ ਗਈ ਹੈ। ਇਸ ਕੇਸ 'ਚ ਇੱਕ ਸਿੱਟ ਵੀ ਬਣੀ ਹੋਈ ਹੈ। ਜਦੋਂ ਇਹ ਪਰਚਾ ਦਰਜ ਹੁੰਦਾ ਹੈ, ਪਰਚਾ ਸਤਾਰਾਂ ਦਿਨਾਂ ਬਾਅਦ ਦਰਜ ਹੁੰਦਾ ਹੈ। ਇਹ ਐਸਐਚਓ ਜਸਪਾਲ ਸਿੰਘ ਜਿਹੜਾ ਆ ਤੇ ਨਾਲ ਜਿਹੜਾ ਏਐਸਆਈ ਬਲਦੇਵ ਸਿੰਘ ਆ, ਇਹਨਾਂ ਨੇ ਜਾਣਬੁੱਝ ਕੇ ਨਿੱਜੀ ਰੰਜਿਸ਼ ਦੇ ਨਾਲ ਤੇ ਜਿਹੜੀ ਦੂਜੀ ਪਾਰਟੀ ਉਹਨਾਂ ਦੀ ਮਿਲੀ ਭਗਤ ਨਾਲ ਪਰਚਾ ਦਰਜ ਕੀਤਾ ਸਾਡੇ ਤੇ। ਸਾਰੀ ਸਟੋਰੀ ਪਲਾਨ ਕਰਕੇ ਸਾਡੇ ਖਿਲਾਫ ਤਿੰਨ ਸੌ ਛੇ ਦਾ ਮੁਕੱਦਮਾ ਜਿਹੜਾ ਆ ਉਹ ਦਰਜ ਕਰਾਤਾ ਥਾਣਾ ਤਲਵੰਡੀ ਚੌਧਰੀ। ਤੇ ਅਸੀਂ ਤਲਵੰਡੀ ਚੌਧਰੀਆਂ ਜਦੋਂ ਇਹ ਪਰਚਾ ਦਰਜ ਹੁੰਦਾ ਹੈ, ਜਦੋਂ ਡੈੱਡ ਬੋਡੀ ਮਿਲਦੀ ਹੈ ਤੇ ਛੋਟੇ ਭਰਾ ਦੀ, ਜਸ਼ਨਵੀਰ ਦੀ ਬਾਡੀ ਜਿਹੜੀ ਸੀ ਟੋਟਲੀ ਡੀਕੰਪੋਜ਼ ਹੋਈ ਬਾਡੀ ਸੀ, ਜਿਹਨੂੰ ਡੀਐਨਏ ਦੇ ਤੌਰ ਦੇ ਉੱਤੇ ਉਹਦੇ ਸੈਂਪਲ ਲਏ ਗਏ ਤਾਂ ਕਿ ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਪ੍ਰੋਪਰ ਹੋ ਸਕੇ। ਅੱਜ ਤੱਕ ਪੁਲਿਸ ਉਹਦੀ ਆਇਡੈਂਟੀਫਿਕੇਸ਼ਨ ਪ੍ਰੋਪਰ ਨਹੀਂ ਕਰਾ ਸਕੀ। ਲਾਅ ਐਂਡ ਆਰਡਰ ਪੰਜਾਬ ਦਾ ਤੁਸੀਂ ਦੇਖ ਹੀ ਲਿਆ ਕਿੱਦਾਂ ਦਾ ਹੈਗਾ। ਜੇ ਇਹ ਲਾਅ ਐਂਡ ਆਰਡਰ ਨੂੰ ਜਿਹੜਾ ਪ੍ਰੋਟੈਕਟ ਕਰਨਾ ਆ, ਸਾਨੂੰ ਕੌਣ ਪ੍ਰੋਟੈਕਟ ਕਰੂਗਾ? ਜਿਹੜੀ ਮੈਂ ਆਪਣੀਆਂ ਸਰਵਿਸਿਜ਼ ਦੌਰਾਨ ਸਰਵਿਸਿਜ਼ ਕੀਤੀਆਂ ਨੇ, ਮੈਂ ਮਾੜੇ ਅਨਸਰਾਂ ਦੇ ਖਿਲਾਫ ਹੀ ਕਾਰਵਾਈ ਕੀਤੀ ਹੈ। ਉਹ ਇੰਸਪੈਕਟਰ ਮੋਹਾਲੀ ਵਾਲਾ ਇੰਸਪੈਕਟਰ ਗੱਬਰ ਹੈ, ਉਹਦੇ ਤੇ ਅਟੈਕ ਹੋਇਆ, ਐਡਾ ਰੌਲਾ ਪੈ ਗਿਆ। ਕੱਲ੍ਹ ਨੂੰ ਮੇਰੇ ਤੇ ਅਟੈਕ ਹੋਇਆ, ਇਹਨਾਂ ਨੇ ਤੇ ਕਹਿ ਦੇਣਾ ਜੀ ਇਹ ਤਾਂ ਡਿਸਮਿਸ ਸੀਗਾ ਜੀ। ਜਿਹੜੀ ਆ ਪੁਲਿਸ ਪ੍ਰਸ਼ਾਸਨ ਫੇਲ ਹੋ ਚੁੱਕਾ ਹੈ, ਜਿਹੜੀ ਸਰਕਾਰ ਆ ਉਹ ਵੀ ਫੇਲ ਹੋ ਚੁੱਕੀ ਹੈ। ਇਹ ਕਿਸੇ ਸਿੰਗਲ ਬੰਦੇ ਨੂੰ ਜਸਟਿਸ ਨਹੀਂ ਦੇ ਸਕਦੇ। ਇਹ ਐਕਸਪਾਇਰ ਹੋਏ ਆ, ਇਹੀ ਮਾਨਸਿਕ ਪਰੇਸ਼ਾਨੀ ਸੀ ਉਹਨਾਂ ਨੂੰ, ਹੋਰ ਕੋਈ ਮਾਨਸਿਕ ਪਰੇਸ਼ਾਨੀ ਸਾਡੇ ਘਰ 'ਚ ਹੈ ਹੀ ਨਹੀਂ। ਲਾਅ ਐਂਡ ਆਰਡਰ ਪੰਜਾਬ ਦਾ ਤੁਸੀਂ ਦੇਖ ਹੀ ਲਿਆ ਕਿੱਦਾਂ ਦਾ ਹੈਗਾ। ਜੇ ਇਹ ਲਾਅ ਐਂਡ ਆਰਡਰ ਨੂੰ ਜਿਹੜਾ ਪ੍ਰੋਟੈਕਟ ਕਰਨਾ ਆ, ਸਾਨੂੰ ਕੌਣ ਪ੍ਰੋਟੈਕਟ ਕਰੂਗਾ? ਜਿਹੜੀ ਮੈਂ ਆਪਣੀਆਂ ਸਰਵਿਸਿਜ਼ ਦੌਰਾਨ ਸਰਵਿਸਿਜ਼ ਕੀਤੀਆਂ ਨੇ, ਮੈਂ ਮਾੜੇ ਅਨਸਰਾਂ ਦੇ ਖਿਲਾਫ ਹੀ ਕਾਰਵਾਈ ਕੀਤੀ ਹੈ। ਉਹਦੇ ਸੈਂਪਲ ਲਏ ਗਏ ਤਾਂ ਕਿ ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਪ੍ਰੋਪਰ ਹੋ ਸਕੇ। ਅੱਜ ਤੱਕ ਪੁਲਿਸ ਉਹਦੀ ਆਇਡੈਂਟੀਫਿਕੇਸ਼ਨ ਪ੍ਰੋਪਰ ਨਹੀਂ ਕਰਾ ਸਕੀ। ਜਿਹੜੀ ਆ ਪੁਲਿਸ ਪ੍ਰਸ਼ਾਸਨ ਫੇਲ ਹੋ ਚੁੱਕਾ ਹੈ। ਉਹ ਇੰਸਪੈਕਟਰ ਮੋਹਾਲੀ ਵਾਲਾ ਇੰਸਪੈਕਟਰ ਗੱਬਰ ਹੈ, ਉਹਦੇ ਤੇ ਅਟੈਕ ਹੋਇਆ, ਐਡਾ ਰੌਲਾ ਪੈ ਗਿਆ। ਕੱਲ੍ਹ ਨੂੰ ਮੇਰੇ ਤੇ ਅਟੈਕ ਹੋਇਆ, ਇਹਨਾਂ ਨੇ ਤੇ ਕਹਿ ਦੇਣਾ ਜੀ ਇਹ ਤਾਂ ਡਿਸਮਿਸ ਸੀਗਾ ਜੀ। ਜਿਹੜੀ ਸਰਕਾਰ ਆ ਉਹ ਵੀ ਫੇਲ ਹੋ ਚੁੱਕੀ। ਇਹ ਕਿਸੇ ਸਿੰਗਲ ਬੰਦੇ ਨੂੰ ਜਸਟਿਸ ਨਹੀਂ ਦੇ ਸਕਦੇ।
ਪੰਜਾਬ ਦੇ ਦੁਆਬਾ ਖੇਤਰ ਦੇ ਮਸ਼ਹੂਰ ਢਿੱਲੋਂ ਬ੍ਰਦਰ ਵੱਲੋਂ ਮੰਗਲਵਾਰ ਸਵੇਰੇ ਖੁਦਕੁਸ਼ੀ ਮਾਮਲੇ ਵਿੱਚ ਬਰਖਾਸਤ ਇੰਸਪੈਕਟਰ ਨਵਦੀਪ ਸਿੰਘ ਦੇ ਪਿਤਾ ਦੀ ਮੌਤ ਤੋਂ ਬਾਅਦ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਵੱਡੇ ਸਵਾਲੀਆ ਨਿਸ਼ਾਨ ਖੜ੍ਹੇ ਕਰ ਦਿੱਤੇ ਨੇ ਅਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਉਸ ਦੇ ਖਿਲਾਫ ਕੀਤੀ ਗਈ ਕਾਰਵਾਈ ਕਾਰਨ ਉਸ ਦਾ ਪਿਤਾ ਡਿਪਰੈਸ਼ਨ ਵਿੱਚ ਸੀ, ਜਿਸ ਕਾਰਨ ਅੱਜ ਉਸ ਦੀ ਮੌਤ ਹੋ ਗਈ। ਨਵਦੀਪ ਸਿੰਘ ਨੇ ਇਹ ਵੀ ਕਿਹਾ ਕਿ ਜਿਨ੍ਹਾਂ ਪੁਲਿਸ ਅਧਿਕਾਰੀਆਂ ਨੇ ਬਿਨਾਂ ਜਾਂਚ ਕੀਤੇ ਉਹਨਾਂ ਦੇ ਖਿਲਾਫ ਝੂਠੇ ਕੇਸ ਦਰਜ ਕੀਤੇ ਹਨ, ਉਹਨਾਂ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ। ਇਸ ਤੋਂ ਬਾਅਦ ਹੀ ਉਹ ਆਪਣੇ ਪਿਤਾ ਦਾ ਅੰਤਿਮ ਸੰਸਕਾਰ ਕਰਨਗੇ। ਦੱਸ ਦਈਏ ਕਿ ਪਿਛਲੇ ਸਾਲ ਅਗਸਤ ਮਹੀਨੇ ਕਪੂਰਥਲਾ ਦੇ ਗੋਇੰਦਵਾਲ ਪੁਲ ਤੋਂ ਜਲੰਧਰ ਦੇ ਢਿੱਲੋਂ ਭਰਾਵਾਂ ਮਾਨਵਜੀਤ ਅਤੇ ਜਸ਼ਨਬੀਰ ਵੱਲੋਂ ਦਰਿਆ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਰਿਪੀਟ ਛਾਲ ਮਾਰ ਕੇ ਖੁਦਕੁਸ਼ੀ ਕਰਨ ਦੀ ਘਟਨਾ ਰਿਪੀਟ ਛਾਲ ਮਾਰ ਕੇ ਖੁਦਕੁਸ਼ੀ ਕਰਨ ਦੀ ਘਟਨਾ ਵਾਪਰੀ ਸੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਦੋਸ਼ਾਂ ਤੋਂ ਬਾਅਦ ਇੰਸਪੈਕਟਰ ਨਵਦੀਪ ਸਿੰਘ, ਏਐਸਆਈ ਬਲਵਿੰਦਰ ਸਿੰਘ ਅਤੇ ਮਹਿਲਾ ਕਾਂਸਟੇਬਲ ਜਗਜੀਤ ਕੌਰ ਖਿਲਾਫ ਕੇਸ ਦਰਜ ਕਰਵਾਇਆ ਸੀ। ਪੁਲਿਸ ਵਿਭਾਗ ਨੇ ਇੰਸਪੈਕਟਰ ਰਿਪੀਟ ਪੁਲਿਸ ਵਿਭਾਗ ਨੇ ਇੰਸਪੈਕਟਰ ਨਵਦੀਪ ਸਿੰਘ ਨੂੰ ਵੀ ਬਰਖਾਸਤ ਕਰ ਦਿੱਤਾ ਸੀ। ਉਹਨਾਂ ਦੱਸਿਆ ਕਿ ਢਿੱਲੋਂ ਬ੍ਰਦਰ ਮਾਮਲੇ ਵਿੱਚ ਥਾਣਾ ਤਲਵੰਡੀ ਦੇ ਤਤਕਾਲੀ ਐਸਐਚਓ ਚੌਧਰੀ ਜਸਪਾਲ ਸਿੰਘ ਅਤੇ ਜਾਂਚ ਅਧਿਕਾਰੀ ਨੇ ਬਿਨਾਂ ਜਾਂਚ ਕੀਤੇ ਕੇਸ ਦਰਜ ਕਰ ਲਿਆ ਸੀ ਅਤੇ ਪੁਲਿਸ ਪ੍ਰਸ਼ਾਸਨ ਨੇ ਢਿੱਲੋਂ ਬ੍ਰਦਰ ਦੇ ਪਰਿਵਾਰਕ ਮੈਂਬਰਾਂ ਦੇ ਦਬਾਅ ਹੇਠ ਆ ਕੇ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਸੀ, ਜੋ ਕਿ ਸਰਾਸਰ ਗਲਤ ਹੈ। ਉਹਨਾਂ ਇਹ ਵੀ ਕਿਹਾ ਕਿ ਉਹ ਖੁਦ ਨੂੰ ਇਨਸਾਫ ਦਿਵਾਉਣ ਦੇ ਲਈ ਕਈ ਵਾਰ ਡੀਜੀਪੀ ਪੰਜਾਬ ਅਤੇ ਹੋਰ ਪੁਲਿਸ ਅਧਿਕਾਰੀਆਂ ਨੂੰ ਲਿਖਤੀ ਸ਼ਿਕਾਇਤਾਂ ਦੇ ਚੁੱਕੇ ਨੇ, ਪਰ ਅੱਠ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਉਸ ਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹਨਾਂ ਇਹ ਵੀ ਕਿਹਾ ਕਿ ਪੁਲਿਸ ਵਿਭਾਗ ਵੱਲੋਂ ਉਹਨਾਂ ਵਿਰੁੱਧ ਕੀਤੀ ਗਈ ਬਰਖਾਸਤਗੀ ਦੀ ਕਾਰਵਾਈ ਕਾਰਨ ਹੀ ਉਹਨਾਂ ਦੇ ਪਿਤਾ ਡਿਪਰੈਸ਼ਨ 'ਚ ਰਹਿੰਦੇ ਸੀ, ਜਿਸ ਕਾਰਨ ਉਹਨਾਂ ਦੀ ਅੱਜ ਮੌਤ ਹੋਈ ਹੈ।
ਆਫੀਸਰ ਰਿਟਾਇਰਡ ਹੈ ਜੀ। ਮੇਰੇ ਇੱਕ ਨੰਬਰ ਥਾਣੇ ਨਾਲ ਸਾਡੇ ਖਿਲਾਫ ਪਰਚਾ ਦਰਜ ਹੋਇਆ ਸੀ। ਉਹ ਪਰਚਾ ਬਿਲਕੁਲ ਬੇਬੁਨਿਆਦ ਤੇ ਝੂਠਾ ਸੀ, ਜਿਹਦੇ ਸੰਬੰਧ 'ਚ ਅਸੀਂ ਮੇਰਾ ਖਿਆਲ ਪੰਡ ਹੋਣੀਆਂ ਦਰਖਾਸਤਾਂ ਦੀ, ਜਿਹੜੀ ਅਸੀਂ ਡੀਜੀਪੀ ਸਾਹਿਬ ਨੂੰ ਦਿੱਤੀ ਹੈ ਤੇ ਉਹ ਥੱਲੇ ਘੁੰਮਦੀ ਘੁੰਮਦੀ ਐਸਐਸਪੀ ਸਾਹਿਬ ਕੋਲ ਆ ਗਈ ਹੈ। ਇਸ ਕੇਸ 'ਚ ਇੱਕ ਸਿੱਟ ਵੀ ਬਣੀ ਹੋਈ ਹੈ। ਜਦੋਂ ਇਹ ਪਰਚਾ ਦਰਜ ਹੁੰਦਾ ਹੈ, ਪਰਚਾ ਸਤਾਰਾਂ ਦਿਨਾਂ ਬਾਅਦ ਦਰਜ ਹੁੰਦਾ ਹੈ। ਇਹ ਐਸਐਚਓ ਜਸਪਾਲ ਸਿੰਘ ਜਿਹੜਾ ਆ ਤੇ ਨਾਲ ਜਿਹੜਾ ਏਐਸਆਈ ਬਲਦੇਵ ਸਿੰਘ ਆ, ਇਹਨਾਂ ਨੇ ਜਾਣਬੁੱਝ ਕੇ ਨਿੱਜੀ ਰੰਜਿਸ਼ ਦੇ ਨਾਲ ਤੇ ਜਿਹੜੀ ਦੂਜੀ ਪਾਰਟੀ ਉਹਨਾਂ ਦੀ ਮਿਲੀ ਭਗਤ ਨਾਲ ਪਰਚਾ ਦਰਜ ਕੀਤਾ ਸਾਡੇ। ਸਾਰੀ ਸਟੋਰੀ ਪਲਾਨ ਕਰਕੇ ਸਾਡੇ ਖਿਲਾਫ ਤਿੰਨ ਸੌ ਛੇ ਦਾ ਮੁਕੱਦਮਾ ਜਿਹੜਾ ਆ ਉਹ ਦਰਜ ਕਰਾਤਾ ਥਾਣਾ ਤਲਵੰਡੀ ਚੌਧਰੀ। ਤੇ ਅਸੀਂ ਤਲਵੰਡੀ ਚੌਧਰੀਆਂ ਜਦੋਂ ਇਹ ਪਰਚਾ ਦਰਜ ਹੁੰਦਾ ਹੈ, ਜਦੋਂ ਡੈੱਡ ਬੋਡੀ ਮਿਲਦੀ ਹੈ ਤੇ ਛੋਟੇ ਭਰਾ ਦੀ ਜਸ਼ਨਵੀਰ ਦੀ ਬਾਡੀ ਜਿਹੜੀ ਸੀ ਟੋਟਲੀ ਡੀਕੰਪੋਜ਼ ਹੋਈ ਬਾਡੀ ਸੀ, ਜਿਹਨੂੰ ਡੀਐਨਏ ਦੇ ਤੌਰ ਦੇ ਉੱਤੇ ਉਹਦੇ ਸੈਂਪਲ ਲਏ ਗਏ ਤਾਂ ਕਿ ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਪ੍ਰੋਪਰ ਹੋ ਸਕੇ। ਅੱਜ ਤੱਕ ਪੁਲਿਸ ਉਹਦੀ ਆਇਡੈਂਟੀਫਿਕੇਸ਼ਨ ਪ੍ਰੋਪਰ ਨਹੀਂ ਕਰਾ ਸਕੀ। ਲਾਅ ਐਂਡ ਆਰਡਰ ਪੰਜਾਬ ਦਾ ਤੁਸੀਂ ਦੇਖ ਹੀ ਲਿਆ ਕਿੱਦਾਂ ਦਾ ਹੈਗਾ। ਜੇ ਇਹ ਲਾਅ ਐਂਡ ਆਰਡਰ ਨੂੰ ਜਿਹੜਾ ਪ੍ਰੋਟੈਕਟ ਕਰਨਾ ਆ, ਸਾਨੂੰ ਕੌਣ ਪ੍ਰੋਟੈਕਟ ਕਰੂਗਾ? ਜਿਹੜੀ ਮੈਂ ਆਪਣੀਆਂ ਸਰਵਿਸਿਜ਼ ਦੌਰਾਨ ਸਰਵਿਸਿਜ਼ ਕੀਤੀਆਂ ਨੇ, ਮੈਂ ਮਾੜੇ ਅਨਸਰਾਂ ਦੇ ਖਿਲਾਫ ਹੀ ਕਾਰਵਾਈ ਕੀਤੀ ਹੈ। ਉਹ ਇੰਸਪੈਕਟਰ ਮੋਹਾਲੀ ਵਾਲਾ ਇੰਸਪੈਕਟਰ ਗੱਬਰ ਹੈ, ਉਹਦੇ ਤੇ ਅਟੈਕ ਹੋਇਆ, ਐਡਾ ਰੌਲਾ ਪੈ ਗਿਆ। ਕੱਲ ਨੂੰ ਮੇਰੇ ਤੇ ਅਟੈਕ ਹੋਇਆ, ਇਹਨਾਂ ਨੇ ਤੇ ਕਹਿ ਦੇਣਾ ਜੀ ਇਹ ਤਾਂ ਡਿਸਮਿਸ ਸੀਗਾ ਜੀ। ਜਿਹੜੀ ਆ ਪੁਲਿਸ ਪ੍ਰਸ਼ਾਸਨ ਫੇਲ ਹੋ ਚੁੱਕਾ ਹੈ, ਜਿਹੜੀ ਸਰਕਾਰ ਆ ਉਹ ਵੀ ਫੇਲ ਹੋ ਚੁੱਕੀ ਹੈ। ਇਹ ਕਿਸੇ ਸਿੰਗਲ ਬੰਦੇ ਨੂੰ ਜਸਟਿਸ ਨਹੀਂ ਦੇ ਸਕਦੇ। ਇਹ ਐਕਸਪਾਇਰ ਹੋਏ ਆ, ਇਹੀ ਮਾਨਸਿਕ ਪਰੇਸ਼ਾਨੀ ਸੀ ਉਹਨਾਂ ਨੂੰ, ਹੋਰ ਕੋਈ ਮਾਨਸਿਕ ਪਰੇਸ਼ਾਨੀ ਸਾਡੇ ਘਰ 'ਚ ਹੈ ਹੀ ਨਹੀਂ। ਲਾਅ ਐਂਡ ਆਰਡਰ ਪੰਜਾਬ ਦਾ ਤੁਸੀਂ ਦੇਖ ਹੀ ਲਿਆ ਕਿੱਦਾਂ ਦਾ ਹੈਗਾ। ਜੇ ਇਹ ਲਾਅ ਐਂਡ ਆਰਡਰ ਨੂੰ ਜਿਹੜਾ ਪ੍ਰੋਟੈਕਟ ਕਰਨਾ ਆ, ਸਾਨੂੰ ਕੌਣ ਪ੍ਰੋਟੈਕਟ ਕਰੂਗਾ? ਜਿਹੜੀ ਮੈਂ ਆਪਣੀਆਂ ਸਰਵਿਸਿਜ਼ ਦੌਰਾਨ ਸਰਵਿਸਿਜ਼ ਕੀਤੀਆਂ ਨੇ, ਮੈਂ ਮਾੜੇ ਅਨਸਰਾਂ ਦੇ ਖਿਲਾਫ ਹੀ ਕਾਰਵਾਈ ਕੀਤੀ ਹੈ। ਉਹਦੇ ਸੈਂਪਲ ਲਏ ਗਏ ਤਾਂ ਕਿ ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਪ੍ਰੋਪਰ ਹੋ ਸਕੇ। ਅੱਜ ਤੱਕ ਪੁਲਿਸ ਉਹਦੀ ਆਇਡੈਂਟੀਫਿਕੇਸ਼ਨ ਪ੍ਰੋਪਰ ਨਹੀਂ ਕਰਾ ਸਕੀ। ਜਿਹੜੀ ਆ ਪੁਲਿਸ ਪ੍ਰਸ਼ਾਸਨ ਫੇਲ ਹੋ ਚੁੱਕਾ ਹੈ।
ਉਹ ਇੰਸਪੈਕਟਰ ਮੋਹਾਲੀ ਵਾਲਾ ਇੰਸਪੈਕਟਰ ਗੱਬਰ ਆ, ਉਹਦੇ ਤੇ ਅਟੈਕ ਹੋਇਆ, ਐਡਾ ਰੌਲਾ ਪੈ ਗਿਆ। ਕੱਲ੍ਹ ਨੂੰ ਮੇਰੇ ਤੇ ਅਟੈਕ ਹੋਇਆ, ਇਹਨਾਂ ਨੇ ਤੇ ਕਹਿ ਦੇਣਾ ਜੀ ਇਹ ਤਾਂ ਡਿਸਮਿਸ ਸੀਗਾ ਜੀ। ਜਿਹੜੀ ਸਰਕਾਰ ਆ ਉਹ ਵੀ ਫੇਲ ਹੋ ਚੁੱਕੀ। ਇਹ ਕਿਸੇ ਸਿੰਗਲ ਬੰਦੇ ਨੂੰ ਜਸਟਿਸ ਨਹੀਂ ਦੇ ਸਕਦੇ।
ਪੰਜਾਬ ਦੇ ਦੁਆਬਾ ਖੇਤਰ ਦੇ ਮਸ਼ਹੂਰ ਢਿੱਲੋਂ ਬ੍ਰਦਰ ਵੱਲੋਂ ਮੰਗਲਵਾਰ ਸਵੇਰੇ ਖੁਦਕੁਸ਼ੀ ਮਾਮਲੇ ਵਿੱਚ ਬਰਖਾਸਤ ਇੰਸਪੈਕਟਰ ਨਵਦੀਪ ਸਿੰਘ ਦੇ ਪਿਤਾ ਦੀ ਮੌਤ ਤੋਂ ਬਾਅਦ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਵੱਡੇ ਸਵਾਲੀਆ ਨਿਸ਼ਾਨ ਖੜ੍ਹੇ ਕਰ ਦਿੱਤੇ ਨੇ ਅਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਉਸ ਦੇ ਖਿਲਾਫ ਕੀਤੀ ਗਈ ਕਾਰਵਾਈ ਕਾਰਨ ਉਸ ਦਾ ਪਿਤਾ ਡਿਪਰੈਸ਼ਨ ਵਿੱਚ ਸੀ, ਜਿਸ ਕਾਰਨ ਅੱਜ ਉਸ ਦੀ ਮੌਤ ਹੋ ਗਈ। ਨਵਦੀਪ ਸਿੰਘ ਨੇ ਇਹ ਵੀ ਕਿਹਾ ਕਿ ਜਿਨ੍ਹਾਂ ਪੁਲਿਸ ਅਧਿਕਾਰੀਆਂ ਨੇ ਬਿਨਾਂ ਜਾਂਚ ਕੀਤੇ ਉਹਨਾਂ ਦੇ ਖਿਲਾਫ ਝੂਠੇ ਕੇਸ ਦਰਜ ਕੀਤੇ ਹਨ, ਉਹਨਾਂ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ। ਇਸ ਤੋਂ ਬਾਅਦ ਹੀ ਉਹ ਆਪਣੇ ਪਿਤਾ ਦਾ ਅੰਤਿਮ ਸੰਸਕਾਰ ਕਰਨਗੇ। ਦੱਸ ਦਈਏ ਕਿ ਪਿਛਲੇ ਸਾਲ ਅਗਸਤ ਮਹੀਨੇ ਕਪੂਰਥਲਾ ਦੇ ਗੋਇੰਦਵਾਲ ਪੁਲ ਤੋਂ ਜਲੰਧਰ ਦੇ ਢਿੱਲੋਂ ਭਰਾਵਾਂ ਮਾਨਵਜੀਤ ਅਤੇ ਜਸ਼ਨਬੀਰ ਵੱਲੋਂ ਦਰਿਆ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਰਿਪੀਟ ਛਾਲ ਮਾਰ ਕੇ ਖੁਦਕੁਸ਼ੀ ਕਰਨ ਦੀ ਘਟਨਾ ਰਿਪੀਟ ਛਾਲ ਮਾਰ ਕੇ ਖੁਦਕੁਸ਼ੀ ਕਰਨ ਦੀ ਘਟਨਾ ਵਾਪਰੀ ਸੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਦੋਸ਼ਾਂ ਤੋਂ ਬਾਅਦ ਇੰਸਪੈਕਟਰ ਨਵਦੀਪ ਸਿੰਘ, ਏਐਸਆਈ ਬਲਵਿੰਦਰ ਸਿੰਘ ਅਤੇ ਮਹਿਲਾ ਕਾਂਸਟੇਬਲ ਜਗਜੀਤ ਕੌਰ ਖਿਲਾਫ ਕੇਸ ਦਰਜ ਕਰਵਾਇਆ ਸੀ। ਪੁਲਿਸ ਵਿਭਾਗ ਨੇ ਇੰਸਪੈਕਟਰ ਰਿਪੀਟ ਪੁਲਿਸ ਵਿਭਾਗ ਨੇ ਇੰਸਪੈਕਟਰ ਨਵਦੀਪ ਸਿੰਘ ਨੂੰ ਵੀ ਬਰਖਾਸਤ ਕਰ ਦਿੱਤਾ ਸੀ। ਉਹਨਾਂ ਦੱਸਿਆ ਕਿ ਢਿੱਲੋਂ ਬ੍ਰਦਰ ਮਾਮਲੇ ਵਿੱਚ ਥਾਣਾ ਤਲਵੰਡੀ ਦੇ ਤਤਕਾਲੀ ਐਸਐਚਓ ਚੌਧਰੀ ਜਸਪਾਲ ਸਿੰਘ ਅਤੇ ਜਾਂਚ ਅਧਿਕਾਰੀ ਨੇ ਬਿਨਾਂ ਜਾਂਚ ਕੀਤੇ ਕੇਸ ਦਰਜ ਕਰ ਲਿਆ ਸੀ ਅਤੇ ਪੁਲਿਸ ਪ੍ਰਸ਼ਾਸਨ ਨੇ ਢਿੱਲੋਂ ਬ੍ਰਦਰ ਦੇ ਪਰਿਵਾਰਕ ਮੈਂਬਰਾਂ ਦੇ ਦਬਾਅ ਹੇਠ ਆ ਕੇ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਸੀ, ਜੋ ਕਿ ਸਰਾਸਰ ਗਲਤ ਹੈ। ਉਹਨਾਂ ਇਹ ਵੀ ਕਿਹਾ ਕਿ ਉਹ ਖੁਦ ਨੂੰ ਇਨਸਾਫ ਦਿਵਾਉਣ ਦੇ ਲਈ ਕਈ ਵਾਰ ਡੀਜੀਪੀ ਪੰਜਾਬ ਅਤੇ ਹੋਰ ਪੁਲਿਸ ਅਧਿਕਾਰੀਆਂ ਨੂੰ ਲਿਖਤੀ ਸ਼ਿਕਾਇਤਾਂ ਦੇ ਚੁੱਕੇ ਨੇ, ਪਰ ਅੱਠ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਉਸ ਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹਨਾਂ ਇਹ ਵੀ ਕਿਹਾ ਕਿ ਪੁਲਿਸ ਵਿਭਾਗ ਵੱਲੋਂ ਉਹਨਾਂ ਵਿਰੁੱਧ ਕੀਤੀ ਗਈ ਬਰਖਾਸਤਗੀ ਦੀ ਕਾਰਵਾਈ ਕਾਰਨ ਹੀ ਉਹਨਾਂ ਦੇ ਪਿਤਾ ਡਿਪਰੈਸ਼ਨ 'ਚ ਰਹਿੰਦੇ ਸੀ, ਜਿਸ ਕਾਰਨ ਉਹਨਾਂ ਦੀ ਅੱਜ ਮੌਤ ਹੋਈ ਹੈ।
ਆਫੀਸਰ ਰਿਟਾਇਰਡ ਹੈ ਜੀ। ਮੇਰੇ ਇੱਕ ਨੰਬਰ ਥਾਣੇ ਨਾਲ ਸਾਡੇ ਖਿਲਾਫ ਪਰਚਾ ਦਰਜ ਹੋਇਆ ਸੀ। ਉਹ ਪਰਚਾ ਬਿਲਕੁਲ ਬੇਬੁਨਿਆਦ ਤੇ ਝੂਠਾ ਸੀ, ਜਿਹਦੇ ਸੰਬੰਧ 'ਚ ਅਸੀਂ ਮੇਰਾ ਖਿਆਲ ਪੰਡ ਹੋਣੀ ਆ ਦਰਖਾਸਤਾਂ ਦੀ, ਜਿਹੜੀ ਅਸੀਂ ਡੀਜੀਪੀ ਸਾਹਿਬ ਨੂੰ ਦਿੱਤੀ ਹੈ ਤੇ ਉਹ ਥੱਲੇ ਘੁੰਮਦੀ ਘੁੰਮਦੀ ਐਸਐਸਪੀ ਸਾਹਿਬ ਕੋਲ ਆ ਗਈ ਹੈ। ਇਸ ਕੇਸ 'ਚ ਇੱਕ ਸਿੱਟ ਵੀ ਬਣੀ ਹੋਈ ਹੈ। ਜਦੋਂ ਇਹ ਪਰਚਾ ਦਰਜ ਹੁੰਦਾ ਹੈ, ਪਰਚਾ ਸਤਾਰਾਂ ਦਿਨਾਂ ਬਾਅਦ ਦਰਜ ਹੁੰਦਾ ਹੈ। ਇਹ ਐਸਐਚਓ ਜਸਪਾਲ ਸਿੰਘ ਜਿਹੜਾ ਆ ਤੇ ਨਾਲ ਜਿਹੜਾ ਏਐਸਆਈ ਬਲਦੇਵ ਸਿੰਘ ਆ, ਇਹਨਾਂ ਨੇ ਜਾਣਬੁੱਝ ਕੇ ਨਿੱਜੀ ਰੰਜਿਸ਼ ਦੇ ਨਾਲ ਤੇ ਜਿਹੜੀ ਦੂਜੀ ਪਾਰਟੀ ਉਹਨਾਂ ਦੀ ਮਿਲੀ ਭਗਤ ਨਾਲ ਪਰਚਾ ਦਰਜ ਕੀਤਾ। ਸਾਡੇ ਸਾਰੀ ਸਟੋਰੀ ਪਲਾਨ ਕਰਕੇ ਸਾਡੇ ਖਿਲਾਫ ਤਿੰਨ ਸੌ ਛੇ ਦਾ ਮੁਕੱਦਮਾ ਜਿਹੜਾ ਆ ਉਹ ਦਰਜ ਕਰਾਤਾ ਥਾਣਾ ਤਲਵੰਡੀ ਚੌਧਰੀ। ਤੇ ਅਸੀਂ ਤਲਵੰਡੀ ਚੌਧਰੀਆਂ ਜਦੋਂ ਇਹ ਪਰਚਾ ਦਰਜ ਹੁੰਦਾ ਹੈ, ਜਦੋਂ ਡੈੱਡ ਬੋਡੀ ਮਿਲਦੀ ਹੈ ਤੇ ਛੋਟੇ ਭਰਾ ਦੀ ਜਸ਼ਨਵੀਰ ਦੀ ਬਾਡੀ ਜਿਹੜੀ ਸੀ ਟੋਟਲੀ ਡੀਕੰਪੋਜ਼ ਹੋਈ ਬਾਡੀ ਸੀ, ਜਿਹਨੂੰ ਡੀਐਨਏ ਦੇ ਤੌਰ ਦੇ ਉੱਤੇ ਉਹਦੇ ਸੈਂਪਲ ਲਏ ਗਏ ਤਾਂ ਕਿ ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਪ੍ਰੋਪਰ ਹੋ ਸਕੇ। ਅੱਜ ਤੱਕ ਪੁਲਿਸ ਉਹਦੀ ਆਇਡੈਂਟੀਫਿਕੇਸ਼ਨ ਪ੍ਰੋਪਰ ਨਹੀਂ ਕਰਾ ਸਕੀ।
Law and order Punjab ਦਾ ਤੁਸੀਂ ਦੇਖ ਹੀ ਲਿਆ ਕਿੱਦਾਂ ਦਾ ਹੈਗਾ। ਜੇ ਇਹ ਲਾਅ ਐਂਡ ਆਰਡਰ ਨੂੰ ਜਿਹੜਾ ਪ੍ਰੋਟੈਕਟ ਕਰਨਾ ਆ, ਸਾਨੂੰ ਕੌਣ ਪ੍ਰੋਟੈਕਟ ਕਰੂਗਾ? ਜਿਹੜੀ ਮੈਂ ਆਪਣੀਆਂ ਸਰਵਿਸਿਜ਼ ਦੌਰਾਨ ਸਰਵਿਸਿਜ਼ ਕੀਤੀਆਂ ਨੇ, ਮੈਂ ਮਾੜੇ ਅਨਸਰਾਂ ਦੇ ਖਿਲਾਫ ਹੀ ਕਾਰਵਾਈ ਕੀਤੀ ਹੈ। ਉਹ ਇੰਸਪੈਕਟਰ ਮੋਹਾਲੀ ਵਾਲਾ ਇੰਸਪੈਕਟਰ ਗੱਬਰ ਹੈ, ਉਹਦੇ ਤੇ ਅਟੈਕ ਹੋਇਆ, ਐਡਾ ਰੌਲਾ ਪੈ ਗਿਆ। ਕੱਲ੍ਹ ਨੂੰ ਮੇਰੇ ਤੇ ਅਟੈਕ ਹੋਇਆ, ਇਹਨਾਂ ਨੇ ਤੇ ਕਹਿ ਦੇਣਾ ਜੀ ਇਹ ਤਾਂ ਡਿਸਮਿਸ ਸੀਗਾ ਜੀ। ਜਿਹੜੀ ਆ ਪੁਲਿਸ ਪ੍ਰਸ਼ਾਸਨ ਫੇਲ ਹੋ ਚੁੱਕਾ ਹੈ, ਜਿਹੜੀ ਸਰਕਾਰ ਆ ਉਹ ਵੀ ਫੇਲ ਹੋ ਚੁੱਕੀ ਹੈ। ਇਹ ਕਿਸੇ ਸਿੰਗਲ ਬੰਦੇ ਨੂੰ ਜਸਟਿਸ ਨਹੀਂ ਦੇ ਸਕਦੇ। ਐਕਸਪਾਇਰ ਹੋਏ ਆ, ਇਹੀ ਮਾਨਸਿਕ ਪਰੇਸ਼ਾਨੀ ਸੀ ਉਹਨਾਂ ਨੂੰ, ਹੋਰ ਕੋਈ ਮਾਨਸਿਕ ਪਰੇਸ਼ਾਨੀ ਸਾਡੇ ਘਰ 'ਚ ਹੈ ਹੀ ਨਹੀਂ। Law and order Punjab ਦਾ ਤੁਸੀਂ ਦੇਖ ਹੀ ਲਿਆ ਕਿੱਦਾਂ ਦਾ ਹੈਗਾ। ਜੇ ਇਹ ਲਾਅ ਐਂਡ ਆਰਡਰ ਨੂੰ ਜਿਹੜਾ ਪ੍ਰੋਟੈਕਟ ਕਰਨਾ ਆ, ਸਾਨੂੰ ਕੌਣ ਪ੍ਰੋਟੈਕਟ ਕਰੂਗਾ? ਜਿਹੜੀ ਮੈਂ ਆਪਣੀਆਂ ਸਰਵਿਸਿਜ਼ ਦੌਰਾਨ ਸਰਵਿਸਿਜ਼ ਕੀਤੀਆਂ ਨੇ, ਮੈਂ ਮਾੜੇ ਅਨਸਰਾਂ ਦੇ ਖਿਲਾਫ ਹੀ ਕਾਰਵਾਈ ਕੀਤੀ ਹੈ। ਉਹਦੇ ਸੈਂਪਲ ਲਏ ਗਏ ਤਾਂ ਕਿ ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਪ੍ਰੋਪਰ ਹੋ ਸਕੇ। ਅੱਜ ਤੱਕ ਪੁਲਿਸ ਉਹਦੀ ਆਇਡੈਂਟੀਫਿਕੇਸ਼ਨ ਪ੍ਰੋਪਰ ਨਹੀਂ ਕਰਾ ਸਕੀ। ਜਿਹੜੀ ਆ ਪੁਲਿਸ ਪ੍ਰਸ਼ਾਸਨ ਫੇਲ ਹੋ ਚੁੱਕਾ ਹੈ, ਉਹ ਇੰਸਪੈਕਟਰ ਮੋਹਾਲੀ ਵਾਲਾ ਇੰਸਪੈਕਟਰ ਗੱਬਰ ਹੈ, ਉਹਦੇ ਤੇ ਅਟੈਕ ਹੋਇਆ, ਐਡਾ ਰੌਲਾ ਪੈ ਗਿਆ। ਕੱਲ੍ਹ ਨੂੰ ਮੇਰੇ ਤੇ ਅਟੈਕ ਹੋਇਆ, ਇਹਨਾਂ ਨੇ ਤੇ ਕਹਿ ਦੇਣਾ ਜੀ ਇਹ ਤਾਂ ਡਿਸਮਿਸ ਸੀਗਾ ਜੀ। ਜਿਹੜੀ ਸਰਕਾਰ ਆ ਉਹ ਵੀ ਫੇਲ ਹੋ ਚੁੱਕੀ। ਇਹ ਕਿਸੇ ਸਿੰਗਲ ਬੰਦੇ ਨੂੰ ਜਸਟਿਸ ਨਹੀਂ ਦੇ ਸਕਦੇ।
ਪੰਜਾਬ ਦੇ ਦੁਆਬਾ ਖੇਤਰ ਦੇ ਮਸ਼ਹੂਰ ਢਿੱਲੋਂ ਬ੍ਰਦਰ ਵੱਲੋਂ ਮੰਗਲਵਾਰ ਸਵੇਰੇ ਖੁਦਕੁਸ਼ੀ ਮਾਮਲੇ ਵਿੱਚ ਬਰਖਾਸਤ ਇੰਸਪੈਕਟਰ ਨਵਦੀਪ ਸਿੰਘ ਦੇ ਪਿਤਾ ਦੀ ਮੌਤ ਤੋਂ ਬਾਅਦ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਵੱਡੇ ਸਵਾਲੀਆ ਨਿਸ਼ਾਨ ਖੜ੍ਹੇ ਕਰ ਦਿੱਤੇ ਨੇ ਅਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਉਸ ਦੇ ਖਿਲਾਫ ਕੀਤੀ ਗਈ ਕਾਰਵਾਈ ਕਾਰਨ ਉਸ ਦਾ ਪਿਤਾ ਡਿਪਰੈਸ਼ਨ ਵਿੱਚ ਸੀ, ਜਿਸ ਕਾਰਨ ਅੱਜ ਉਸ ਦੀ ਮੌਤ ਹੋ ਗਈ। ਨਵਦੀਪ ਸਿੰਘ ਨੇ ਇਹ ਵੀ ਕਿਹਾ ਕਿ ਜਿਨ੍ਹਾਂ ਪੁਲਿਸ ਅਧਿਕਾਰੀਆਂ ਨੇ ਬਿਨਾਂ ਜਾਂਚ ਕੀਤੇ ਉਹਨਾਂ ਦੇ ਖਿਲਾਫ ਝੂਠੇ ਕੇਸ ਦਰਜ ਕੀਤੇ ਹਨ, ਉਹਨਾਂ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ। ਇਸ ਤੋਂ ਬਾਅਦ ਹੀ ਉਹ ਆਪਣੇ ਪਿਤਾ ਦਾ ਅੰਤਿਮ ਸੰਸਕਾਰ ਕਰਨਗੇ। ਦੱਸ ਦਈਏ ਕਿ ਪਿਛਲੇ ਸਾਲ ਅਗਸਤ ਮਹੀਨੇ ਕਪੂਰਥਲਾ ਦੇ ਗੋਇੰਦਵਾਲ ਪੁਲ ਤੋਂ ਜਲੰਧਰ ਦੇ ਢਿੱਲੋਂ ਭਰਾਵਾਂ ਮਾਨਵਜੀਤ ਅਤੇ ਜਸ਼ਨਬੀਰ ਵੱਲੋਂ ਦਰਿਆ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਰਿਪੀਟ ਛਾਲ ਮਾਰ ਕੇ ਖੁਦਕੁਸ਼ੀ ਕਰਨ ਦੀ ਘਟਨਾ ਰਿਪੀਟ ਛਾਲ ਮਾਰ ਕੇ ਖੁਦਕੁਸ਼ੀ ਕਰਨ ਦੀ ਘਟਨਾ ਵਾਪਰੀ ਸੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਦੋਸ਼ਾਂ ਤੋਂ ਬਾਅਦ ਇੰਸਪੈਕਟਰ ਨਵਦੀਪ ਸਿੰਘ, ਏਐਸਆਈ ਬਲਵਿੰਦਰ ਸਿੰਘ ਅਤੇ ਮਹਿਲਾ ਕਾਂਸਟੇਬਲ ਜਗਜੀਤ ਕੌਰ ਖਿਲਾਫ ਕੇਸ ਦਰਜ ਕਰਵਾਇਆ ਸੀ। ਪੁਲਿਸ ਵਿਭਾਗ ਨੇ ਇੰਸਪੈਕਟਰ ਰਿਪੀਟ ਪੁਲਿਸ ਵਿਭਾਗ ਨੇ ਇੰਸਪੈਕਟਰ ਨਵਦੀਪ ਸਿੰਘ ਨੂੰ ਵੀ ਬਰਖਾਸਤ ਕਰ ਦਿੱਤਾ ਸੀ। ਉਹਨਾਂ ਦੱਸਿਆ ਕਿ ਢਿੱਲੋਂ ਬ੍ਰਦਰ ਮਾਮਲੇ ਵਿੱਚ ਥਾਣਾ ਤਲਵੰਡੀ ਦੇ ਤਤਕਾਲੀ ਐਸਐਚਓ ਚੌਧਰੀ ਜਸਪਾਲ ਸਿੰਘ ਅਤੇ ਜਾਂਚ ਅਧਿਕਾਰੀ ਨੇ ਬਿਨਾਂ ਜਾਂਚ ਕੀਤੇ ਕੇਸ ਦਰਜ ਕਰ ਲਿਆ ਸੀ ਅਤੇ ਪੁਲਿਸ ਪ੍ਰਸ਼ਾਸਨ ਨੇ ਢਿੱਲੋਂ ਬ੍ਰਦਰ ਦੇ ਪਰਿਵਾਰਕ ਮੈਂਬਰਾਂ ਦੇ ਦਬਾਅ ਹੇਠ ਆ ਕੇ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਸੀ, ਜੋ ਕਿ ਸਰਾਸਰ ਗਲਤ ਹੈ। ਉਹਨਾਂ ਇਹ ਵੀ ਕਿਹਾ ਕਿ ਉਹ ਖੁਦ ਨੂੰ ਇਨਸਾਫ ਦਿਵਾਉਣ ਦੇ ਲਈ ਕਈ ਵਾਰ ਡੀਜੀਪੀ ਪੰਜਾਬ ਅਤੇ ਹੋਰ ਪੁਲਿਸ ਅਧਿਕਾਰੀਆਂ ਨੂੰ ਲਿਖਤੀ ਸ਼ਿਕਾਇਤਾਂ ਦੇ ਚੁੱਕੇ ਨੇ, ਪਰ ਅੱਠ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਉਸ ਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹਨਾਂ ਇਹ ਵੀ ਕਿਹਾ ਕਿ ਪੁਲਿਸ ਵਿਭਾਗ ਵੱਲੋਂ ਉਹਨਾਂ ਵਿਰੁੱਧ ਕੀਤੀ ਗਈ ਬਰਖਾਸਤਗੀ ਦੀ ਕਾਰਵਾਈ ਕਾਰਨ ਹੀ ਉਹਨਾਂ ਦੇ ਪਿਤਾ ਡਿਪਰੈਸ਼ਨ 'ਚ ਰਹਿੰਦੇ ਸੀ, ਜਿਸ ਕਾਰਨ ਉਹਨਾਂ ਦੀ ਅੱਜ ਮੌਤ ਹੋਈ ਹੈ।
ਆਫੀਸਰ ਰਿਟਾਇਰਡ ਹੈ ਜੀ। ਮੇਰੇ ਇੱਕ ਨੰਬਰ ਥਾਣੇ ਨਾਲ ਸਾਡੇ ਖਿਲਾਫ ਪਰਚਾ ਦਰਜ ਹੋਇਆ ਸੀ। ਉਹ ਪਰਚਾ ਬਿਲਕੁਲ ਬੇਬੁਨਿਆਦ ਤੇ ਝੂਠਾ ਸੀ, ਜਿਹਦੇ ਸੰਬੰਧ 'ਚ ਅਸੀਂ ਮੇਰਾ ਖਿਆਲ ਪੰਡ ਹੋਣੀਆਂ ਦਰਖਾਸਤਾਂ ਦੀ, ਜਿਹੜੀ ਅਸੀਂ ਡੀਜੀਪੀ ਸਾਹਿਬ ਨੂੰ ਦਿੱਤੀ ਹੈ ਤੇ ਉਹ ਥੱਲੇ ਘੁੰਮਦੀ ਘੁੰਮਦੀ ਐਸਐਸਪੀ ਸਾਹਿਬ ਕੋਲ ਆ ਗਈ ਹੈ। ਇਸ ਕੇਸ 'ਚ ਇੱਕ ਸਿੱਟ ਵੀ ਬਣੀ ਹੋਈ ਹੈ। ਜਦੋਂ ਇਹ ਪਰਚਾ ਦਰਜ ਹੁੰਦਾ ਹੈ, ਪਰਚਾ ਸਤਾਰਾਂ ਦਿਨਾਂ ਬਾਅਦ ਦਰਜ ਹੁੰਦਾ ਹੈ। ਇਹ ਐਸਐਚਓ ਜਸਪਾਲ ਸਿੰਘ ਜਿਹੜਾ ਆ ਤੇ ਨਾਲ ਜਿਹੜਾ ਏਐਸਆਈ ਬਲਦੇਵ ਸਿੰਘ ਆ, ਇਹਨਾਂ ਨੇ ਜਾਣਬੁੱਝ ਕੇ ਨਿੱਜੀ ਰੰਜਿਸ਼ ਦੇ ਨਾਲ ਤੇ ਜਿਹੜੀ ਦੂਜੀ ਪਾਰਟੀ ਉਹਨਾਂ ਦੀ ਮਿਲੀ ਭਗਤ ਨਾਲ ਪਰਚਾ ਦਰਜ ਕੀਤਾ ਸਾਡੇ। ਸਾਰੀ ਸਟੋਰੀ ਪਲਾਨ ਕਰਕੇ ਸਾਡੇ ਖਿਲਾਫ ਤਿੰਨ ਸੌ ਛੇ ਦਾ ਮੁਕੱਦਮਾ ਜਿਹੜਾ ਆ ਉਹ ਦਰਜ ਕਰਾਤਾ ਥਾਣਾ ਤਲਵੰਡੀ ਚੌਧਰੀ। ਤੇ ਅਸੀਂ ਤਲਵੰਡੀ ਚੌਧਰੀਆਂ ਜਦੋਂ ਇਹ ਪਰਚਾ ਦਰਜ ਹੁੰਦਾ ਹੈ, ਜਦੋਂ ਡੈੱਡ ਬੋਡੀ ਮਿਲਦੀ ਹੈ ਤੇ ਛੋਟੇ ਭਰਾ ਦੀ ਜਸ਼ਨਵੀਰ ਦੀ ਬਾਡੀ ਜਿਹੜੀ ਸੀ ਟੋਟਲੀ ਡੀਕੰਪੋਜ਼ ਹੋਈ ਬਾਡੀ ਸੀ, ਜਿਹਨੂੰ ਡੀਐਨਏ ਦੇ ਤੌਰ ਦੇ ਉੱਤੇ ਉਹਦੇ ਸੈਂਪਲ ਲਏ ਗਏ ਤਾਂ ਕਿ ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਪ੍ਰੋਪਰ ਹੋ ਸਕੇ। ਅੱਜ ਤੱਕ ਪੁਲਿਸ ਉਹਦੀ ਆਇਡੈਂਟੀਫਿਕੇਸ਼ਨ ਪ੍ਰੋਪਰ ਨਹੀਂ ਕਰਾ ਸਕੀ। ਲਾਅ ਐਂਡ ਆਰਡਰ ਪੰਜਾਬ ਦਾ ਤੁਸੀਂ ਦੇਖ ਹੀ ਲਿਆ ਕਿੱਦਾਂ ਦਾ ਹੈਗਾ। ਜੇ ਇਹ ਲਾਅ ਐਂਡ ਆਰਡਰ ਨੂੰ ਜਿਹੜਾ ਪ੍ਰੋਟੈਕਟ ਕਰਨਾ ਆ, ਸਾਨੂੰ ਕੌਣ ਪ੍ਰੋਟੈਕਟ ਕਰੂਗਾ? ਜਿਹੜੀ ਮੈਂ ਆਪਣੀਆਂ ਸਰਵਿਸਿਜ਼ ਦੌਰਾਨ ਸਰਵਿਸਿਜ਼ ਕੀਤੀਆਂ ਨੇ, ਮੈਂ ਮਾੜੇ ਅਨਸਰਾਂ ਦੇ ਖਿਲਾਫ ਹੀ ਕਾਰਵਾਈ ਕੀਤੀ ਹੈ। ਉਹ ਇੰਸਪੈਕਟਰ ਮੋਹਾਲੀ ਵਾਲਾ ਇੰਸਪੈਕਟਰ ਗੱਬਰ ਹੈ, ਉਹਦੇ ਤੇ ਅਟੈਕ ਹੋਇਆ, ਐਡਾ ਰੌਲਾ ਪੈ ਗਿਆ। ਕੱਲ੍ਹ ਨੂੰ ਮੇਰੇ ਤੇ ਅਟੈਕ ਹੋਇਆ, ਇਹਨਾਂ ਨੇ ਤੇ ਕਹਿ ਦੇਣਾ ਜੀ ਇਹ ਤਾਂ ਡਿਸਮਿਸ ਸੀਗਾ ਜੀ। ਜਿਹੜੀ ਆ ਪੁਲਿਸ ਪ੍ਰਸ਼ਾਸਨ ਫੇਲ ਹੋ ਚੁੱਕਾ ਹੈ, ਜਿਹੜੀ ਸਰਕਾਰ ਆ ਉਹ ਵੀ ਫੇਲ ਹੋ ਚੁੱਕੀ ਹੈ। ਇਹ ਕਿਸੇ ਸਿੰਗਲ ਬੰਦੇ ਨੂੰ ਜਸਟਿਸ ਨਹੀਂ ਦੇ ਸਕਦੇ। ਇਹ ਐਕਸਪਾਇਰ ਹੋਏ ਆ, ਇਹੀ ਮਾਨਸਿਕ ਪਰੇਸ਼ਾਨੀ ਸੀ ਉਹਨਾਂ ਨੂੰ, ਹੋਰ ਕੋਈ ਮਾਨਸਿਕ ਪਰੇਸ਼ਾਨੀ ਸਾਡੇ ਘਰ 'ਚ ਹੈ ਹੀ ਨਹੀਂ। ਲਾਅ ਐਂਡ ਆਰਡਰ ਪੰਜਾਬ ਦਾ ਤੁਸੀਂ ਦੇਖ ਹੀ ਲਿਆ ਕਿੱਦਾਂ ਦਾ ਹੈਗਾ। ਜੇ ਇਹ ਲਾਅ ਐਂਡ ਆਰਡਰ ਨੂੰ ਜਿਹੜਾ ਪ੍ਰੋਟੈਕਟ ਕਰਨਾ ਆ, ਸਾਨੂੰ ਕੌਣ ਪ੍ਰੋਟੈਕਟ ਕਰੂਗਾ? ਜਿਹੜੀ ਮੈਂ ਆਪਣੀਆਂ ਸਰਵਿਸਿਜ਼ ਦੌਰਾਨ ਸਰਵਿਸਿਜ਼ ਕੀਤੀਆਂ ਨੇ, ਮੈਂ ਮਾੜੇ ਅਨਸਰਾਂ ਦੇ ਖਿਲਾਫ ਹੀ ਕਾਰਵਾਈ ਕੀਤੀ ਹੈ। ਉਹਦੇ ਸੈਂਪਲ ਲਏ ਗਏ ਤਾਂ ਕਿ ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਪ੍ਰੋਪਰ ਹੋ ਸਕੇ। ਅੱਜ ਤੱਕ ਪੁਲਿਸ ਉਹਦੀ ਆਇਡੈਂਟੀਫਿਕੇਸ਼ਨ ਪ੍ਰੋਪਰ ਨਹੀਂ ਕਰਾ ਸਕੀ। ਜਿਹੜੀ ਆ ਪੁਲਿਸ ਪ੍ਰਸ਼ਾਸਨ ਫੇਲ ਹੋ ਚੁੱਕਾ ਹੈ, ਉਹ ਇੰਸਪੈਕਟਰ ਮੋਹਾਲੀ ਵਾਲਾ ਇੰਸਪੈਕਟਰ ਗੱਬਰ ਹੈ।